ਬਾਈ, ਸੋ ਇਹ ਦੇਖੋ ਤੁਸੀਂ, ਆਹ ਟ੍ਰੈਫਿਕ ਦਾ ਹਾਲ ਆ ਚੌੜੇ ਬਾਜ਼ਾਰ ਦਾ। ਸਾਇਰਨ ਵੱਜ ਰਿਹਾ ਵਾ, ਜਾਮ ਇੰਨਾ ਕਾ ਵੀ ਕੋਈ ਕਿ ਕੋਈ ਰਾਹ ਛੱਡਣ ਨੂੰ ਤਿਆਰ ਨਹੀਂ। ਗੱਡੀਆਂ ਦਾ ਰਾਹ ਛੱਡਣ, ਗੱਡੀਆਂ ਵੀ ਆ, ਜਾਮ ਵੀ ਤੁਸੀਂ ਦੇਖ ਸਕਦੇ ਹੋ ਨਾ, ਜਾਮ ਕਿੰਨਾ। ਮੈਂ ਕੋਸ਼ਿਸ਼ ਕਰਦਾ ਤਸਵੀਰਾਂ ਦਿਖਾਉਣ ਦੀ। ਸੋ ਇਹ ਦੇਖੋ ਬਾਈ, ਆਹ ਜਾਮ ਆ, ਹੁਣ ਆਹ ambulance ਆ। ਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ? Ludhiana ਕਮਿਸ਼ਨਰ ਰਾਮ- ਸਾਹਿਬ ਨੂੰ ਮੈਂ ਵੀਡੀਓ ਬੇਨਤੀ ਕਰਿਓ ਕਿ ਇਹ ਆ ਕੀ ਕੋਈ ਹੋਰ ਰਾਹ ਹੈ ਨਹੀਂਗਾ? ਮੈਂ ਬਾਈ ਨੂੰ ਵੀ ਪੁੱਛਦਾ ਕੋਲ ਵਾਸਤੇ। ਬਾਈ, ਕੋਈ ਹੋਰ ਰਾਹ ਹੈ ਨਹੀਂ ਤੁਹਾਡੇ ਵਾਸਤੇ ਉਰੇ? ਆਹੀ ਰਾਹ ਵਾ? ਡੇਲੀ ਆਹੀ ਕੁਛ ਝੱਲਦੇ ਹੋ ਹੈ? ਚਲੋ ਚਲੋ। ਸੋ ਇਹ ਦੇਖੋ ਬਾਈ, ambulance ਤੇ ਬਾਈ ਕਹਿੰਦਾ ਵੀ ਡੇਲੀ ਆਹੀ ਕੁਛ ਝੱਲਦੇ ਆ। ਬਾਈ, ਸੋ ਇਹ ਦੇਖੋ ਤੁਸੀਂ, ਆਹ ਟ੍ਰੈਫਿਕ ਦਾ ਹਾਲ ਆ ਚੌੜੇ ਬਾਜ਼ਾਰ ਦਾ। ਸਾਇਰਨ ਵੱਜ ਰਿਹਾ ਵਾ, ਜਾਮ ਇੰਨਾ ਕਾ ਵੀ ਕੋਈ ਕਿ ਕੋਈ ਰਾਹ ਛੱਡਣ ਨੂੰ ਤਿਆਰ ਨਹੀਂ। ਗੱਡੀਆਂ ਦਾ ਰਾਹ ਛੱਡਣ, ਗੱਡੀਆਂ ਵੀ ਆ, ਜਾਮ ਵੀ ਤੁਸੀਂ ਦੇਖ ਸਕਦੇ ਹੋ ਨਾ, ਜਾਮ ਕਿੰਨਾ। ਮੈਂ ਕੋਸ਼ਿਸ਼ ਕਰਦਾ ਤਸਵੀਰਾਂ ਦਿਖਾਉਣ ਦੀ। ਸੋ ਇਹ ਦੇਖੋ ਬਾਈ, ਆਹ ਜਾਮ ਆ, ਹੁਣ ਆਹ ambulance ਆ। ਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ? Ludhiana ਕਮਿਸ਼ਨਰ ਰਾਮ- ਸਾਹਿਬ ਨੂੰ ਮੈਂ ਵੀਡੀਓ ਬੇਨਤੀ ਕਰਿਓ ਕਿ ਇਹ ਆ ਕੀ ਕੋਈ ਹੋਰ ਰਾਹ ਹੈ ਨਹੀਂਗਾ? ਮੈਂ ਬਾਈ ਨੂੰ ਵੀ ਪੁੱਛਦਾ ਕੋਲ ਵਾਸਤੇ। ਬਾਈ, ਕੋਈ ਹੋਰ ਰਾਹ ਹੈ ਨਹੀਂ ਤੁਹਾਡੇ ਵਾਸਤੇ ਉਰੇ? ਆਹੀ ਰਾਹ ਵਾ? ਡੇਲੀ ਆਹੀ ਕੁਛ ਝੱਲਦੇ ਹੋ ਹੈ? ਚਲੋ ਚਲੋ। ਸੋ ਇਹ ਦੇਖੋ ਬਾਈ, ambulance ਤੇ ਬਾਈ ਕਹਿੰਦਾ ਵੀ ਡੇਲੀ ਆਹੀ ਕੁਛ ਝੱਲਦੇ ਆ। ਆ ਜਾ ਸੁਣੋ।